ਸੋ ਇਹ ਜਿਹੜੀ ਮਾਡਰਨ ਜਿਹੜੀ ਮਤਲਬ ਅਸੀਂ ਲੱਗ ਰਹੇ ਹਾਂ, ਜਿਹੜਾ ਟੈਕਨੋਲੋਜੀ ਦੇ ਵਿੱਚ ਇੰਨੀ ਜ਼ਿਆਦਾ ਮਤਲਬ ਆਧੁਨਿਕਤਾ ਆ ਗਈ ਹੈ, ਕਹਿ ਲਓ ਅਸੀਂ ਕਹਿੰਦੇ ਹਾਂ ਵੀ ਬੜਾ, ਇਹਦੇ 'ਚ ਮਨ ਦੇ ਉੱਪਰ ਸਟ੍ਰੈਸ ਬਹੁਤ ਜ਼ਿਆਦਾ ਹੈ। ਪਹਿਲਿਆਂ ਦੇ ਵਿੱਚ ਥੋੜ੍ਹਾ ਜਿਹਾ ਕਿਰਤ ਸੀ, ਬਾਡੀ ਦੇ ਕੰਮ ਸੀ, ਸਰੀਰ ਦੇ। ਅਜੇ ਵੀ ਤੁਸੀਂ ਦੇਖੋਗੇ ਜਿਹੜੇ ਸਰੀਰਕ ਕੰਮ ਕਰਦੀ ਹੈ ਲੇਬਰ, ਉਹਨਾਂ ਦੇ ਉੱਪਰ ਮਾਨਸਿਕ ਪ੍ਰੈਸ਼ਰ ਓਨਾ ਨਹੀਂ ਹੈ। ਸਾਡੇ ਜਿਹੜੀ ਮਿਡਲ ਕਲਾਸ ਆ ਗਈ, ਪੜ੍ਹ ਲਿਖ ਕੇ ਸਾਡੇ ਬੱਚੇ ਅਗਲੇ ਨੇ ਜਿਹੜੇ, ਉਹਨਾਂ ਦੇ ਉੱਪਰ ਕੈਪਚਰ ਜਿਹੜਾ ਮਾਈਂਡ ਨੂੰ ਇੰਨਾ ਕੀਤਾ ਹੋਇਆ ਇਨਫੋਰਮੇਸ਼ਨ ਟੈਕਨੋਲੋਜੀ ਨੇ, ਮੋਬਾਈਲ ਵਗੈਰਾ ਨੇ, ਮਤਲਬ ਉਹਨਾਂ ਦੇ ਲਈ ਇਹ ਬਹੁਤ ਹੀ ਅਲਰਟ ਹੋਣ ਦਾ ਸਮਾਂ ਹੈ ਅਸਲ ਦੇ ਵਿੱਚ, ਕਿ ਜੇ ਤੁਸੀਂ ਮਾੜਾ ਜਿਹਾ ਕ੍ਰਿਟਿਸਿਜ਼ਮ, ਉਹ ਕਹਿੰਦੇ ਜੀ ਅਸੀਂ ਤਾਂ ਨਿੰਦਿਆ ਚੁਗਲੀ ਕਰਦੇ ਹੀ ਨਹੀਂ ਕਿਸੇ ਦੀ, ਤੁਹਾਨੂੰ ਬਣਿਆ ਬਣਾਇਆ ਕ੍ਰਿਟਿਸਿਜ਼ਮ ਆ ਰਿਹਾ, ਸਾਰਾ ਮੀਡੀਆ ਭਰਿਆ ਪਿਆ। ਇੱਕ ਚੀਜ਼ ਤੁਸੀਂ ਪ੍ਰੋਡਕਟ ਖਰੀਦਦੇ ਹੋ, ਉਹਦੇ ਰਿਵਿਊ ਪੜ੍ਹਦੇ ਹੋ, 10 ਉਹਦੇ ਉਲਟ ਰਿਵਿਊ ਹੁੰਦੇ ਨੇ, 10 ਹੱਕ 'ਚ ਹੁੰਦੇ ਨੇ। ਮਤਲਬ ਇਹ ਇੱਕ ਪੂਰੀ ਦੀ ਪੂਰੀ ਵਾਰ ਚੱਲ ਰਹੀ ਹੈ ਇਨਫੋਰਮੇਸ਼ਨ ਦੇ ਲੈਵਲ ਦੇ ਉੱਪਰ, ਔਰ ਮਾਈਂਡ ਨੂੰ ਉਹ ਪੋਲਿਊਟ ਕਰਨ ਵਾਲੀ ਹੈ। ਸੋ ਜੇ ਇਹਦੇ ਬਾਰੇ ਅਸੀਂ ਅਲਰਟ ਨਹੀਂ ਹੁੰਦੇ ਕਿ ਅਸੀਂ ਨਿੰਦਿਆ ਚੁਗਲੀ ਕਿਸੇ ਜਿਹੜੀ ਇੰਸਟੀਟਿਊਸ਼ਨਲ ਨਿੰਦਿਆ ਚੁਗਲੀ ਹੈ, ਅਸੀਂ ਉਹ 'ਚ ਫਸ ਤਾਂ ਨਹੀਂ ਰਹੇ ਕਿਤੇ। ਅਸੀਂ ਬਣੀਆਂ ਬਣਾਈਆਂ ਜੱਜਮੈਂਟਸ ਲੈ ਲੈਂਦੇ ਕਿ ਜੀ ਫਲਾਣਾ ਤਾਂ ਇੱਦਾਂ ਦਾ ਹੈ।
ਅੱਛਾ, ਇਹ ਸੰਸਥਾਗਤ ਵੀ ਹੁੰਦੀ ਹੈ ਨਿੰਦਾ ਚੁਗਲੀ, ਸਿਫਤ ਸਲਾਹ?
ਬਿਲਕੁਲ ਇੰਸਟੀਟਿਊਸ਼ਨਲਾਈਜ਼ਡ ਹੈ। ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਕਿ ਜਦੋਂ ਕੋਈ ਪ੍ਰੋਡਕਟ ਲਾਂਚ ਹੋਣੀ ਹੈ, ਉਹਨੇ ਜਿਹੜੀ ਆਲਰੇਡੀ ਮਾਰਕੀਟ ਦੇ ਵਿੱਚ ਪ੍ਰੋਡਕਟ ਹੈ ਉਹਨੂੰ ਪਹਿਲਾਂ ਡਿਸਕ੍ਰੈਡਿਟ ਕਰਨਾ ਹੈ। ਆਪਾਂ ਦੇਖਿਆ ਕਿ ਨੈਸਲੇ ਦੀ ਮੈਗੀ ਹੈ ਜਿਹੜੀ, ਮਤਲਬ ਉਹ ਸਡਨਲੀ ਉਹਦੇ ਸੈਂਪਲ ਗਲਤ ਹੋ ਗਏ, ਬੜਾ ਕੁਝ ਹੋ ਗਿਆ, ਰੌਲਾ ਪੈ ਗਿਆ ਅਖਬਾਰਾਂ 'ਚ। ਥੋੜ੍ਹੀ ਦੇਰ ਬਾਅਦ ਪਤੰਜਲੀ ਦੀ ਮੈਗੀ ਆ ਗਈ ਮਾਰਕੀਟ 'ਚ। ਇਹ ਇੰਸਟੀਟਿਊਸ਼ਨਲਾਈਜ਼ਡ ਬੇਸਿਕਲੀ ਕਹਿ ਲਓ ਜਿੰਨਾ ਮੀਡੀਆ ਹੈ ਸਾਰੇ ਵਰਲਡ ਦਾ, ਅੱਜ ਦੀ ਡੇਟ 'ਚ ਤੁਸੀਂ ਇਜ਼ਰਾਈਲ ਦੀਆਂ ਲੜਾਈ ਦੀਆਂ ਚੱਕ ਕੇ ਦੇਖ ਲਓ, ਮਤਲਬ ਮੀਡੀਆ ਇੰਸਟੀਟਿਊਸ਼ਨਲਾਈਜ਼ਡ ਕ੍ਰਿਟਿਸਿਜ਼ਮ ਹੀ ਹੈ ਨਾ, ਹੋਰ ਕੀ ਹੈ? ਨਿੰਦਿਆ ਚੁਗਲੀ ਹੋਈ ਹੈ ਨਾ, ਕਿਸੇ ਨੇ ਪਿੱਛੋਂ ਕਰੀ, ਕਿਸੇ ਨੇ ਅੱਗਿਓਂ ਕਰੀ, ਔਰ ਜਿਸ ਤਰ੍ਹਾਂ ਮਜ਼ਾਕ ਉਡਾਇਆ ਜਾਂਦਾ ਹੈ, ਹੋਰ ਕੀਤਾ ਜਾਂਦਾ ਹੈ। ਸੋ ਇਹ ਇੱਕ ਮਾਡਰਨ ਜ਼ਮਾਨੇ ਦੇ ਵਿੱਚ ਪਹਿਲਾਂ ਤਾਂ ਸੰਸਥਾਗਤ ਨਹੀਂ ਸੀਗੀ, ਹੁਣ ਇਹ ਸੰਸਥਾਗਤ ਹੈ, ਔਰ ਇਹਦੇ ਬਾਰੇ ਬਹੁਤ ਅਲਰਟ ਹੋਣ ਦੀ ਜ਼ਰੂਰਤ ਹੈ। ਇਹਦਾ ਸੌਖਾ ਤਰੀਕਾ ਇਹ ਹੈ ਕਿ ਸੰਸਥਾਗਤ ਐਪਰੀਸ਼ੀਏਸ਼ਨ ਵੀ ਹੈਗੀ ਹੈ, ਕਿੰਨਾ ਕੀਰਤਨ, ਕਿੰਨਾ ਕੁਛ ਤੁਹਾਨੂੰ ਆਹ ਵੀ ਤਾਂ ਆਪਾਂ ਉਹੀ ਯਤਨ ਕਰ ਰਹੇ ਹਾਂ ਕਿ ਤੁਸੀਂ ਇੱਕ ਸੰਸਥਾਗਤ ਹਾਂ, ਸਿਫਤ ਸਲਾਹ ਵੀ ਤਾਂ ਤੁਸੀਂ ਕਰ ਰਹੇ ਹੋ।
ਸਿਫਤ ਸਲਾਹ।
ਮਤਲਬ ਉਹ ਇਹ ਬਹੁਤ ਨਵੀਂ ਪੀੜ੍ਹੀ ਲਈ ਬਹੁਤ ਜ਼ਰੂਰੀ ਹੈ, ਨਹੀਂ ਤਾਂ ਉਹ ਕਮਲੇ ਕਰ ਦੇਣਗੇ। ਮਤਲਬ ਮਾਈਂਡ ਇੰਨਾ ਭਾਰੂ ਹੋ ਜਾਂਦਾ ਤੁਹਾਡੇ ਉੱਪਰ ਕਿ ਉਹ ਤੁਹਾਡੀ ਸਾਰੀ ਜ਼ਿੰਦਗੀ ਦੇ ਵਿੱਚ ਮਤਲਬ ਜ਼ਹਿਰ ਘੋਲ ਦਿੰਦਾ ਇੱਕ ਕਿਸਮ ਦੀ। ਸੋ ਇਹ ਮੇਰਾ ਖਿਆਲ ਪਹਿਲੀਆਂ ਸਾਰੀਆਂ ਪੀੜ੍ਹੀਆਂ ਨਾਲੋਂ, ਪਹਿਲੇ ਸਾਰੇ ਸਮਿਆਂ ਨਾਲੋਂ ਹੁਣ ਜ਼ਿਆਦਾ ਜ਼ਰੂਰਤ ਹੈ ਸਗੋਂ ਅਲਰਟ ਹੋਣ ਦੀ, ਚੇਤਨ ਹੋਣ ਦੀ।